Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਤਰਨਤਾਰਨ ਸ਼ਹਿਰ ਦੇ ਇੱਕ ਨਿੱਜੀ ਹੋਟਲ ਵਿੱਚ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਗੁਰਮੁੱਖ ਸਿੰਘ ਘੁੱਲਾ ਬਲੇਰ, ਸਾਬਕਾ ਪ੍ਰਧਾਨ ਜ਼ਿਲ੍ਹਾ ਤਰਨਤਾਰਨ ਭਾਜਪਾ ਦੇ ਰਾਮ ਲਾਲ, ਕੁਲਦੀਪ ਸਿੰਘ ਬੱਬੂ, ਭਾਜਪਾ ਮਹਿਲਾ ਮੋਰਚਾ ਵਿੰਗ ਜ਼ਿਲ੍ਹਾ ਪ੍ਰਧਾਨ ਤਰਨਤਾਰਨ ਅਮਨਦੀਪ ਕੌਰ, ਸੁਰਜੀਤ ਸਿੰਘ ਮਾਲ ਸਮੇਤ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਦੌਰਾਨ ਉਹਨਾਂ ਨੇ ਦੱਸਿਆ ਕਿ ਸਾਡੀ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਉੱਪਰ ਕਥਿਤ ਤੌਰ ਤੇ ਥਾਣਾ ਭਿੱਖੀਵਿੰਡ ਪੁਲਿਸ ਨੇ ਇੱਕ ਝੂਠਾ ਮਾਮਲਾ ਦਰਜ, ਸਿਆਸੀ ਇਸ਼ਾਰਿਆਂ ਤੇ ਮਾਮਲਾ ਦਰਜ ਕਰ ਰਹੀ ਹੈ। ਉਸ ਨੂੰ ਲੈ ਕੇ ਅੱਜ ਅਸੀਂ ਤਰਨਤਾਰਨ ਐਸਐਸਪੀ ਅਸ਼ਵਨੀ ਕਪੂਰ ਨੂੰ ਮਿਲ ਕੇ ਉਹਨਾਂ ਦੇ ਧਿਆਨ ਵਿੱਚ ਇਹ ਮਾਮਲਾ ਲਿਆਂਦਾ ਹੈ। ਜੇਕਰ ਸਾਡੀ ਸੁਣਵਾਈ ਨਾ ਹੋਈ ਤਾਂ ਅਸੀਂ ਜ਼ਿਲ੍ਹਾ ਪੱਧਰ ਤੇ ਰੋਸ ਪ੍ਰਦਰਸ਼ਨ ਕਰਾਂਗੇ। ਦੂਜੇ ਪਾਸੇ ਸਬ ਡਿਵੀਜ਼ਨ ਭਿੱਖੀਵਿੰਡ ਦੇ ਡੀਐਸਪੀ ਪ੍ਰੀਤਇੰਦਰ ਸਿੰਘ ਨੇ ਦੱਸਿਆ ਹੈ ਕਿ ਬੀਤੇ ਦਿਨ ਥਾਣਾ ਭਿੱਖੀਵਿੰਡ ਪੁਲਿਸ ਨੂੰ ਇੱਕ ਮੈਡੀਕਲ ਰਿਪੋਰਟ ਆਉਣ ਤੇ ਇੱਕ ਸ਼ਿਕਾਇਤ ਮਿਲਣ ਦੇ ਆਧਾਰ ਤੇ ਮਾਮਲਾ ਦਰਜ ਕੀਤਾ ਗਿਆ ਸੀ। ਜੋ ਵੀ ਸ਼ਿਕਾਇਤ ਕਰਨ ਤੇ ਪਹਿਲਾਂ ਮਾਮਲਾ ਦਰਜ ਕਰਕੇ ਫਿਰ ਬਰੀਕੀ ਨਾਲ ਪੜਤਾਲ ਕਰਨ ਤੇ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ। ਉਸ ਸਮੇਂ ਪੜਤਾਲ ਕਰਨ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਆਉਂਦਾ ਹੈ, ਉਸ ਮੁਤਾਬਿਕ ਕਾਰਵਾਈ ਕੀਤੀ ਜਾਂਦੀ ਹੈ। ਜੋ ਸਿਆਸੀ ਇਸ਼ਾਰਿਆਂ ਤੇ ਪੁਲਿਸ ਉੱਪਰ ਦੋਸ਼ ਲਗਾਏ ਜਾ ਰਹੇ ਨੇ, ਉਹ ਬਿਲਕੁਲ ਨਿਰਦੋਸ਼ ਝੂਠੇ ਹਨ। ਦੋਸ਼ ਲਗਾਉਣ ਵਾਲੇ ਅਤੇ ਸ਼ਿਕਾਇਤ ਕਰਨ ਵਾਲੇ ਇੱਕੋ ਹੀ ਪਾਰਟੀ ਦੇ ਆਗੂ ਹਨ, ਪਰ ਪੁਲਿਸ ਨੂੰ ਇਹਨਾਂ ਨਾਲ ਕੋਈ ਵੀ ਲੈਣ ਦੇਣ ਨਹੀਂ ਹੈ। ਪੁਲਿਸ ਦਾ ਕੰਮ ਹੈ ਜੋ ਸ਼ਿਕਾਇਤ ਕਰਦਾ ਹੈ, ਉਸ ਆਧਾਰ ਤੇ ਕਾਨੂੰਨ ਦੇ ਆਧਾਰ ਤੇ ਕਾਰਵਾਈ ਕੀਤੀ ਜਾਂਦੀ ਹੈ। ਤੁਸੀਂ ਵੀ ਦੇਖੋ ਕੀ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਲੱਗਦਾ ਕਿ ਇੱਥੇ ਕੋਈ ਪੋਲੀਟੀਕਲ ਪ੍ਰੈਸ਼ਰ
ਬਿਲਕੁਲ ਜੀ, ਪੁਲਿਸ ਜਿਹੜਾ ਹੈਗਾ, ਵੇਖੋ, ਸਾਨੂੰ ਐਸਐਸਪੀ ਸਾਹਿਬ ਨੇ ਤਾਂ ਫੁੱਲ ਵਿਸ਼ਵਾਸ ਦਿਵਾਇਆ ਕਿਉਂਕਿ ਬਹੁਤ ਵਧੀਆ ਵਾ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਭਿੱਖੀਵਿੰਡ ਬਹੁਤ ਵਧੀਆ, ਐਸਐਚਓ ਸਾਹਿਬ ਨੇ ਵੀ ਗੱਲ, ਬਲੇਰ ਸਾਹਿਬ ਗਏ, ਉਹਨਾਂ ਨੇ ਗੱਲ ਸੁਣੀ ਆ ਵੀ ਅਸੀਂ ਕਾਲ ਡਿਟੇਲ ਕਢਾ ਕੇ ਤੁਹਾਡਾ ਪਰਚਾ ਕੈਂਸਲ ਕਰਾਂਗੇ। ਤੇ ਅਸੀਂ ਵੀ ਇਹੋ ਉਮੀਦ ਕਰਦੇ ਹਾਂ ਵੀ ਪ੍ਰਸ਼ਾਸਨ ਸਾਡੀ ਜਿਹੜੀ ਸਹੀ ਗੱਲ ਆ, ਸਹੀ ਜਿਹੜੀ ਦਿਸ਼ਾ ਵੱਲ ਚੱਲਦੇ ਹੋਏ ਇਹ ਪਰਚੇ ਨੂੰ ਕੈਂਸਲ ਕੀਤਾ ਜਾਵੇ ਤੇ ਜਿਹੜੀ ਅਸਲੀ ਮਾਰਕਟਾਈ ਮੇਰੇ ਬੇਟੇ ਦੀ ਹੋਈ ਆ, ਚੌਂਕ ਦੇ ਵਿੱਚ ਪਿਸਤੌਲ ਰੱਖਿਆ ਵਾ, ਉਹਦੀ ਜਿਹੜੀ ਬਣਦੀ ਕਾਰਵਾਈ ਉਹਨਾਂ ਦੋਸ਼ੀਆਂ ਦੇ ਉੱਤੇ ਕੀਤੀ ਜਾਵੇ।
ਨਹੀਂ, ਜਿਵੇਂ ਕਿ ਪਰਚਾ ਉਹਨਾਂ ਤੇ ਹੋਇਆ ਵਾ ਤੇ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਗਿਆ?
ਜੀ। ਨਹੀਂ ਸਰ, ਪਹਿਲਾਂ ਜਿਹੜੇ FIR number 41 ਆ ਨਾ ਜੀ, ਉਹਦੇ ਵਿੱਚ ਕੀ ਹੋਇਆ ਵੀ ਇੱਕ ਬੰਦੇ ਨੇ ਮਤਲਬ ਇਨਕੁਆਇਰੀ ਦੇ ਵਿੱਚ ਪੁਲਿਸ ਅਫਸਰਾਂ ਨੇ ਉਹਦਾ ਨਾਂ ਕੱਢ ਦਿੱਤਾ ਤੇ ਦੂਜੇ ਨੇ ਆਪਣੀ ਹਾਈ ਕੋਰਟ ਤੋਂ ਜ਼ਮਾਨਤ ਕਰਵਾਈ ਸੀ।
ਤੁਹਾਨੂੰ ਕੀ ਲੱਗਦਾ, ਕੋਈ ਰੰਜਿਸ਼ਬਾਜੀ ਕੋਈ?
ਰੰਜਿਸ਼ਬਾਜੀ ਵੇਖੋ ਜੀ, ਮੇਰਾ ਉਹਨਾਂ ਨਾਲ ਪੁਰਾਣਾ ਕੇਸ ਚੱਲਦਾ ਪਿਆ ਅਦਾਲਤ ਦੇ ਵਿੱਚ, ਆਪਣੀ ਜਗ੍ਹਾ ਦਾ ਇਹਨਾਂ ਨੇ ਜਾਅਲੀ ਬਿਆਨਾ ਤਿਆਰ ਕਰਕੇ ਕੋਰਟ ਚ ਲਾਇਆ ਸੀ, ਜਿਹਦੇ ਕਿ ਮੇਰੇ ਤਿੰਨ ਕੇਸ ਜਿਹੜੇ ਪੱਟੀ ਕੋਰਟ ਦੇ ਵਿੱਚ ਚੱਲਦੇ ਪਏ ਆ। ਇਹ ਸਾਨੂੰ ਹਰ ਵਾਰੀ ਲੰਘਦੇ ਆਉਂਦੇ ਟਿੱਚਰਾਂ ਕਰਦੇ ਆ, ਛੇੜਦੇ ਆ ਵੀ ਕਿਸੇ ਤਰੀਕੇ ਨਾਲ ਅਸੀਂ ਲੜਾਈ ਕਰਕੇ ਬਹਾਨਾ ਬਣਾ ਕੇ ਤੇ ਇਹਨਾਂ ਨੂੰ ਦਬਾਈਏ ਤੇ ਇਹਨਾਂ ਕੋਲੋਂ ਪੈਸੇ ਲਈਏ।
ਜੇਕਰ ਪ੍ਰਸ਼ਾਸਨ ਇਹ ਪਰਚਾ ਰੱਦ ਨਹੀਂ ਕਰਦੇ ਫਿਰ ਤੁਸੀਂ?
ਫਿਰ ਅਸੀਂ ਆਪਣਾ ਵੇਖੋ, ਸਾਨੂੰ ਉਮੀਦ ਤੇ ਪੂਰੀ ਆ ਵੀ ਐਸਐਸਪੀ ਸਾਹਿਬ, ਮੈਂ ਦੱਸਿਆ ਤੁਹਾਨੂੰ ਜਿਸ ਤਰ੍ਹਾਂ ਵੀ ਵਿਸ਼ਵਾਸ ਦਵਾਇਆ ਵਾ ਵੀ ਇਹ ਪਰਚਾ ਅਸੀਂ ਕੈਂਸਲ ਕਰਾਂਗੇ ਕਿਉਂਕਿ ਜਾਅਲੀ ਆ। ਜੇ ਨਹੀਂ ਕਰਨਗੇ ਤੇ ਫਿਰ ਅਸੀਂ ਵੱਡੇ ਰੂਪ ਦੇ ਵਿੱਚ ਪੂਰਾ ਜ਼ਿਲ੍ਹੇ ਦੀ ਟੀਮ ਨੂੰ ਨਾਲ ਲੈ ਕੇ ਆਪਣੇ ਪਿੰਡਾਂ ਦੇ ਵਿੱਚ ਜਿੰਨੇ ਸਾਡੇ ਸਾਥੀ ਪਾਰਟੀ ਦੇ ਵਰਕਰ ਅਸੀਂ ਜਾ ਕੇ ਭਿੱਖੀਵਿੰਡ ਚੌਂਕ ਦੇ ਵਿੱਚ ਧਰਨਾ ਲਾਵਾਂਗੇ।
ਨਹੀਂ, ਤੁਹਾਨੂੰ ਕਿੱਦਾਂ ਜੀ ਕਰਨਾ ਪਿਆ ਜਿਹੜਾ ਕਾਨਫਰੰਸ ਰੱਖੀ ਆ, ਤੁਹਾਨੂੰ ਕੋਈ ਇਨਸਾਫ ਨਹੀਂ ਮਿਲਿਆ ਜੇ ਕਾਨਫਰੰਸ ਰੱਖੀ ਜਿਹੜੀ?
ਸਾਨੂੰ ਕੋਈ ਇਨਸਾਫ, ਅਸੀਂ ਤੁਹਾਨੂੰ ਸਿਰਫ ਇੱਕ ਪ੍ਰੈਸ, ਕਿਉਂਕਿ ਲੋਕਤੰਤਰ ਦਾ ਚੌਥਾ ਖੰਭ ਆ, ਇਸ ਕਰਕੇ ਦੱਸਿਆ ਗਿਆ ਵਾ ਵੀ ਅਸੀਂ ਪ੍ਰੈਸ ਦੇ ਵਿੱਚ ਆਪਣੀ ਗੱਲ ਰੱਖ ਸਕੀਏ ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗ ਸਕੇ ਵੀ ਇੱਥੇ ਕੀ ਕੁਝ ਹੋ ਰਿਹਾ ਵਾ। ਸ਼ਰੇਆਮ ਜਾਅਲੀ ਮਤਲਬ ਪਰਚੇ, ਛੱਬੀਆਂ ਬਣਾ ਕੇ ਪਰਚੇ ਦੇ ਰਹੇ ਆ ਔਰ ਇਹਨਾਂ ਨੇ ਸਾਰੇ ਸਮਾਜ ਦੇ ਵਿੱਚ ਇੱਕ ਗਲਤ ਮੈਸੇਜ ਚਲੇਗਾ ਸਾਰਾ ਭਿੱਖੀਵਿੰਡ।
ਜੋ ਥਾਣੇ 'ਚੋਂ ਪਤਾ ਲੱਗਾ, ਮੈਂ ਤੇ ਇੰਨੀ ਗੱਲ ਕਹਾਂਗਾ ਕਿ ਜੋ ਕੁਝ ਵੀ ਹੋਇਆ ਇਹ ਸਰਾਸਰ ਗਲਤ ਆ, ਕਿਉਂਕਿ ਇਹ ਗੱਲਾਂ ਜਿਹੜੀਆਂ ਚੀਜ਼ਾਂ ਨੇ ਸ਼ੋਭਾ ਨਹੀਂ ਦਿੰਦੀਆਂ।
ਜੇਕਰ ਨਿਆਂ ਨਾ ਮਿਲਿਆ ਫਿਰ ਕੀ ਕਰੋਗੇ?
ਨਹੀਂ ਜੀ, ਮੈਨੂੰ ਡਿਪਟੀ ਸਾਹਿਬ ਨੇ ਪੂਰਾ ਵਿਸ਼ਵਾਸ ਦਵਾਇਆ। ਮੈਂ ਐਸਐਸਪੀ ਨੂੰ, ਮੈਂ ਸਾਡੇ ਵਾਈਸ ਪ੍ਰਧਾਨ ਕੁਲਦੀਪ ਸਿੰਘ ਬੱਬੂ ਜੀ, ਜਿਹੜੇ ਬਹੁਤ ਹੀ ਪੁਰਾਣੇ ਪਾਰਟੀ ਦੇ ਬੰਦੇ ਨੇ, ਅਸੀਂ ਇਕੱਠੇ ਗਏ ਸੀ। ਉਹਨਾਂ ਐਸਐਸਪੀ ਸਾਹਿਬ ਨੇ ਕਿਹਾ ਵੀ ਬੇਫਿਕਰ ਹੋ, ਮੈਂ ਇੱਥੇ ਸਾਰਾ ਰਿਕਾਰਡ ਮੰਗਾ ਕੇ ਮੈਂ ਬਿਲਕੁਲ ਇਨਸਾਫ ਦਵਾਵਾਂਗਾ। ਕੱਲ੍ਹ ਐਸਐਸਪੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ ਔਰ ਮੈਨੂੰ ਡੀਐਸਪੀ ਸਾਹਿਬ ਤੇ ਪੂਰਾ ਯਕੀਨ ਆ ਕਿ ਸਾਡੇ ਡਿਪਟੀ ਸਾਹਿਬ ਬਹੁਤ ਵਧੀਆ ਇਨਸਾਨ ਨੇ, ਜੋ ਉਹਨਾਂ ਅੱਜ ਤੱਕ ਕਮਿਟਮੈਂਟ ਕੀਤੀ ਆ ਉਹਨੂੰ ਡਨ ਕੀਤਾ ਹੈ। ਕਿਉਂਕਿ ਮੈਂ ਤਾਂ ਹੀ ਅੱਗੇ ਅੱਜ ਸਿਰਫ ਦੱਸਣਾ ਇਸ ਕਰਕੇ ਯੋਗ ਸਮਝਿਆ ਕਿ ਸਾਡੀ ਪਾਰਟੀ ਲੈਵਲ ਤੇ ਵੀ ਪਤਾ ਹੋਣਾ ਚਾਹੀਦਾ ਕਿ ਸਾਡੇ ਬੰਦਿਆਂ ਤੇ ਝੂਠੇ ਪਰਚੇ ਹੋ ਰਹੇ ਆ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਕੁਝ ਬੰਦੇ ਆ ਉਹ ਆਪਸੀ ਮਿਲੀ ਭੁਗਤ ਕਰਕੇ ਉਹ ਜਾਣੀ ਕਿ ਗਲਤ ਪਰਚੇ ਕਰਵਾ ਕੇ ਸਾਡੇ ਬੰਦਿਆਂ ਨੂੰ ਦਬਾਉਣਾ ਚਾਹੁੰਦੇ ਆ।
ਦੇਖੋ, ਇਹਦੇ ਵਿੱਚ 326 ਦਾ ਰਿਜ਼ਲਟ ਹਾਸਲ ਹੋਇਆ ਤੇ ਰਿਜ਼ਲਟ ਮੁਤਾਬਕ ਜਿਹੜੀ ਪੁਲਿਸ ਦੀ ਕਾਰਵਾਈ ਆ, ਉਹਦੇ ਮੁਤਾਬਕ ਜਿਹੜਾ ਕੇਸ ਰਜਿਸਟਰ ਕੀਤਾ ਗਿਆ ਤੇ ਇਹਦੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਜਿਹੜੇ ਇਹਦੇ ਵਿੱਚ ਦੋਸ਼ ਲੱਗੇ ਨੇ, ਵੈਸੇ ਤਾਂ ਬੇਸਿਕਲੀ ਜੇ ਇਹਨਾਂ ਨੂੰ ਦੇਖਿਆ ਜਾਵੇ ਤੇ ਦੋਵੇਂ ਲੀਡਰ ਜਿਹੜੇ ਬੀਜੇਪੀ ਨੂੰ ਸੰਬੰਧ ਰੱਖਦੇ ਨੇ, ਪਰ ਸਾਡਾ ਚਲੋ ਇਸ ਪਾਰਟੀ ਨਾਲ ਤਾਂ ਕੋਈ ਸੰਬੰਧ ਨਹੀਂਗਾ। ਸਾਡਾ ਤਫਤੀਸ਼ ਦੇ ਸਹੀ ਤੱਥਾਂ ਨਾਲ ਪੜਤਾਲ ਕਰਨਾ ਸੰਬੰਧ ਹੈ ਤੇ ਇਹਦੀ ਜਿਹੜੀ ਆ ਪੜਤਾਲ ਕੀਤੀ ਜਾ ਰਹੀ ਹੈ। ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ ਤੇ ਉਸ ਸੰਬੰਧੀ ਸਭ ਤੋਂ ਪਹਿਲਾਂ ਕੇਸ ਰਜਿਸਟਰ ਕੀਤਾ ਜਾਂਦਾ ਤੇ ਮੌਕੇ ਤੇ ਪੜਤਾਲ ਕਰਕੇ ਜੇ ਤੱਥ ਸਹੀ ਪਾਏ ਜਾਣ ਤੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਂਦਾ, ਜੇ ਨਾ ਤੱਥ ਸਹੀ ਪਾਏ ਜਾਣ ਤੇ ਮੁਕੱਦਮਾ ਦੀ ਪੜਤਾਲ ਨੂੰ ਸੀਨੀਅਰ ਅਫਸਰਾਂ ਕੋਲੋਂ ਹੁਕਮ ਹਾਸਲ ਕਰਕੇ ਤੇ ਕੈਂਸਲ ਵੀ ਕੀਤਾ ਜਾ ਸਕਦਾ।